ਤੁਹਾਡਾ ਸਾਰਿਆਂ ਦਾ ਮੇਰੇ YouTube channel PUP study hub ਤੇ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਪੰਜਾਬੀ ਯੂਨੀਵਰਸਿਟੀ ਪਟਿਆਲਾ BA Sem 3rd, ਜਿਹੜਾ ਪੰਜਾਬ ਹਿਸਟਰੀ ਇਸ ਵਾਰ ਤੁਹਾਨੂੰ ਹੈ 1708 ਤੋਂ ਲੈ ਕੇ 1799 ਤੱਕ, ਤਾਂ ਉਹਦਾ ਸਿਲੇਬਸ ਸ਼ੁਰੂ ਕੀਤਾ ਹੈਗਾ। ਤਾਂ ਦੋ ਤੋਂ ਤਿੰਨ ਲੈਸਨ ਇਸ ਚੈਨਲ ਤੇ ਕਰਾ ਦਿੱਤੇ ਆ, ਅੱਜ ਚੌਥਾ ਲੈਸਨ ਰਹੂਗਾ। ਅੱਜ ਦੀ ਇਸ ਵੀਡੀਓ ਵਿੱਚ ਕਰਾਂਗੇ ਅਹਿਮਦ ਸ਼ਾਹ ਅਬਦਾਲੀ ਦੇ ਪੰਜਾਬ ਉੱਤੇ ਹਮਲੇ। ਅਹਿਮਦ ਸ਼ਾਹ ਅਬਦਾਲੀ ਕੌਣ ਸੀ, ਉਹਨੇ ਪੰਜਾਬ ਦੇ ਉੱਤੇ ਕਿੰਨੇ ਹਮਲੇ ਕੀਤੇ, ਤਾਂ ਸਾਰਾ ਲੈਸਨ ਇਸ ਚੈਨਲ ਦੇ ਉੱਤੇ ਕਰਾਂਗੇ। ਤੇ ਜਿਹੜੇ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਤਾਂ ਉਹ ਕਮੈਂਟ ਕਰ ਦਿਆ ਕਰੋ। ਤਾਂ ਪਹਿਲਾਂ ਪੜ੍ਹਦੇ ਹਾਂ ਅਹਿਮਦ ਸ਼ਾਹ ਅਬਦਾਲੀ ਕੌਣ ਸੀ, ਠੀਕ ਆ। ਅਹਿਮਦ ਸ਼ਾਹ ਅਬਦਾਲੀ ਅਫਗਾਨਿਸਤਾਨ ਦਾ ਇੱਕ ਸ਼ਾਸਕ ਸੀ। ਅਹਿਮਦ ਸ਼ਾਹ ਅਬਦਾਲੀ ਕਿੱਥੋਂ ਦਾ ਸ਼ਾਸਕ ਸੀ? ਅਫਗਾਨਿਸਤਾਨ ਦਾ। ਉਹ ਨਾਦਰ ਸ਼ਾਹ ਦੀ ਹੱਤਿਆ ਤੋਂ ਬਾਅਦ ਅਫਗਾਨਿਸਤਾਨ ਦਾ ਸ਼ਾਸਕ ਜਿਹੜਾ ਉਹ ਬਣਿਆ ਸੀ। ਉਸ ਨੇ 1747 ਤੋਂ ਲੈ ਕੇ 1772 ਤੱਕ ਸ਼ਾਸਨ ਕੀਤਾ। ਉਸ ਨੇ 1747 ਤੋਂ ਲੈ ਕੇ 1767 ਤੱਕ ਦੇ ਦੌਰਾਨ ਪੰਜਾਬ ਦੇ ਉੱਤੇ ਅੱਠ ਹਮਲੇ ਕੀਤੇ। ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ, ਉਹਨੇ ਪੰਜਾਬ ਦੇ ਉੱਤੇ ਅੱਠ ਵਾਰੀ ਹਮਲਾ ਕੀਤਾ। ਉਸਨੇ 1752 ਵਿੱਚ ਮੁਗਲ ਸੂਬੇਦਾਰ ਮੀਰ ਮੰਨੂ ਨੂੰ ਹਰਾ ਕੇ ਪੰਜਾਬ ਦਾ ਜਿਹੜਾ ਸੂਬੇਦਾਰ ਜਿਹੜਾ ਉਹ ਬਣਾਤਾ ਸੀਗਾ। ਠੀਕ ਆ। ਤਾਂ ਜਦ ਮੀਰ ਮੰਨੂ ਪੰਜਾਬ ਦਾ ਸੂਬੇਦਾਰ ਸੀਗਾ, ਤਾਂ ਉਦੋਂ ਮੀਰ ਮੰਨੂ ਨੂੰ ਹਰਾਇਆ ਸੀਗਾ ਤੇ ਪੰਜਾਬ ਨੂੰ ਹਰਾ ਕੇ, ਠੀਕ ਆ, ਅਫਗਾਨਿਸਤਾਨ ਦੇ ਵਿੱਚ ਮਿਲਾ ਲਿਆ ਸੀ। ਅਹਿਮਦ ਸ਼ਾਹ ਅਬਦਾਲੀ ਅਤੇ ਉਸ ਦੇ ਦੁਆਰਾ ਪੰਜਾਬ ਦੇ ਵਿੱਚ ਨਿਯੁਕਤ ਕੀਤੇ ਗਏ ਸੂਬੇਦਾਰਾਂ ਨੇ ਸਿੱਖਾਂ ਉੱਤੇ ਅਣਗਿਣਤ ਜ਼ੁਲਮ ਕੀਤੇ। ਤੇ ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀਗਾ, ਉਹ ਸਿੱਖਾਂ ਦਾ ਕੀ ਸੀ? ਵਿਰੋਧੀ ਸੀਗਾ। 1762 ਦੇ ਵਿੱਚ ਵੱਡੇ ਘੱਲੂਘਾਰੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਵੱਡੀ ਗਿਣਤੀ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ। ਤਾਂ ਇੱਕ ਘਟਨਾ ਵਾਪਰੀ ਸੀ ਵੱਡਾ ਘੱਲੂਘਾਰਾ, ਇਹ ਵੀ ਆਪਾਂ ਇਸ ਕੁਐਸਚਨ ਦੇ ਵਿੱਚ ਪੜ੍ਹਾਂਗੇ। ਤਾਂ ਇਸ ਸਮੇਂ ਦੇ ਦੌਰਾਨ ਘੱਟੋ ਘੱਟ 25 ਤੋਂ 30 ਹਜ਼ਾਰ ਸਿੱਖਾਂ ਨੂੰ ਇਸ ਘਟਨਾ ਦੇ ਵਿੱਚ ਸਿੱਖਾਂ ਨੂੰ ਮਾਰਿਆ ਸੀ ਅਹਿਮਦ ਸ਼ਾਹ ਅਬਦਾਲੀ ਨੇ। ਇਹਨਾਂ ਸਭ ਦੇ ਬਾਵਜੂਦ ਸਿੱਖ ਚਟਾਨ ਵਾਂਗ ਅਡੋਲ ਰਹੇ। ਉਹਨਾਂ ਨੇ ਆਪਣੇ ਛਾਪਾਮਾਰ ਯੁੱਧ ਰਾਹੀਂ ਅਬਦਾਲੀ ਦੀਆਂ ਨੀਂਦਾਂ ਨੂੰ ਹਰਾਮ ਕਰ ਦਿੱਤਾ ਸੀ, ਠੀਕ ਆ। ਤਾਂ ਉਹ ਛਾਪਾਮਾਰ ਯੁੱਧ ਨੀਤੀ ਅਪਣਾਉਂਦੇ ਸਨ। ਉਹ ਕੀ ਕਰਦੇ ਸੀਗੇ ਕਿ ਜਦੋਂ ਵੀ ਅਬਦਾਲੀ ਹਮਲਾ ਕਰਦਾ ਸੀ ਪੰਜਾਬ ਦੇ ਵਿੱਚ, ਤਾਂ ਉਹ ਇਹਨਾਂ ਸੈਨਿਕ, ਇਹਨਾਂ ਫੌਜਾਂ ਨੂੰ ਲੁੱਟਦੇ ਸਿੱਖ, ਤੇ ਬਾਅਦ ਵਿੱਚ ਲੁੱਟ ਕੇ ਫਿਰ ਜੰਗਲਾਂ ਤੇ ਪਹਾੜਾਂ ਦੇ ਵਿੱਚ ਜਾ ਕੇ ਛੁਪ ਜਾਂਦੇ ਸਨ, ਠੀਕ ਆ। ਤਾਂ ਇਸ ਕਰਕੇ ਉਹਨੇ ਅਹਿਮਦ ਸ਼ਾਹ ਅਬਦਾਲੀ ਦੇ ਉਹ ਹੱਥ ਨਹੀਂ ਲੱਗੇ ਤੇ ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਦਾ ਬਹੁਤ ਸਾਰਾ ਜਿਹੜਾ ਧਨ ਸੀਗਾ ਉਹ ਲੁੱਟਦੇ ਸੀ।
ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਸਾਰੇ ਯਤਨਾਂ ਦੇ ਬਾਵਜੂਦ ਸਿੱਖਾਂ ਦੀ ਸ਼ਕਤੀ ਨੂੰ ਕੁਚਲ ਨਹੀਂ ਸਕਿਆ ਸੀ। ਗੱਲ ਕੀ ਸੀ ਕਿ ਅਸਫਲਤਾ ਦਾ ਕਾਰਨ ਕੀ ਸੀ? ਸਿੱਖਾਂ ਦੀ ਬਹਾਦਰੀ, ਉਹਨਾਂ ਦੀ ਜਿਹੜੀ ਸ਼ਕਤੀ ਸੀ ਤੇ ਪੰਜਾਬ ਦਾ ਇਤਿਹਾਸ ਸੀ, ਉੱਥੋਂ ਦੀ ਰਾਜਨੀਤੀ ਹਾਲਤ, ਆਰਥਿਕ, ਸਮਾਜਿਕ ਤੇ ਬਹੁਤ ਸਾਰੇ ਕਾਰਨਾਂ ਕਰਕੇ ਉਹ ਪੰਜਾਬ ਦੇ ਵਿੱਚ ਸਿੱਖਾਂ ਨੂੰ ਖਤਮ ਨਹੀਂ ਕਰ ਸਕਿਆ ਸੀ। ਠੀਕ। ਤਾਂ ਇਹ ਇੰਟਰੋ ਦੇ ਵਿੱਚੋਂ ਤੁਸੀਂ ਦੋ ਚਾਰ ਲਾਈਨਾਂ, ਜਿਹੜਾ ਕੁਐਸਚਨ ਕੋਈ ਵੀ ਅਬਦਾਲੀ ਦੇ ਕੁਐਸਚਨ ਆ ਜਾਵੇ, ਉਹਦੇ ਸ਼ੁਰੂ ਕਰਨ ਤੋਂ ਪਹਿਲਾਂ ਇਹਦੇ ਵਿੱਚ ਦੋ ਜਾਂ ਤਿੰਨ ਲਾਈਨਾਂ ਜ਼ਰੂਰ ਲਿਖਣੀਆਂ ਹੈਗੀਆਂ। ਬਾਅਦ ਵਿੱਚ ਪੁਆਇੰਟ ਬਣਾ ਕੇ ਤੁਸੀਂ ਅੱਗੇ ਕੁਐਸਚਨ ਸ਼ੁਰੂ ਕਰਨਾ ਹੈ। ਠੀਕ ਆ। ਤੇ ਐਂਡ ਦੇ ਵਿੱਚ ਜੇਕਰ ਤੁਸੀਂ ਸਿੱਟਾ ਲਿਖਦੇ ਆ ਤਾਂ ਉਹਦੇ ਵਿੱਚ ਵੀ ਤੁਸੀਂ ਆਹ ਗੱਲਾਂ ਐਡ ਕਰ ਸਕਦੇ ਹੋ। ਠੀਕ ਆ। ਤਾਂ ਇਹ ਇੰਟਰੋ ਦੇ ਵਿੱਚ ਲਿਖ ਦੇਣਾ। ਨੈਕਸਟ ਆ ਜਾਂਦਾ, ਅਬਦਾਲੀ ਨੇ ਹਮਲੇ ਕੀਤੇ ਸੀ ਅੱਠ। ਤਾਂ ਉਹਨਾਂ ਹਮਲਿਆਂ ਦੇ ਜੇਕਰ ਕਾਰਨ ਪੁੱਛ ਲਏ ਜਾਣ ਤਾਂ ਉਹਨਾਂ ਦੇ ਕਾਰਨ ਕੀ ਕੀ ਹੋ ਸਕਦੇ ਆ? ਸ਼ਾਰਟ ਦੇ ਵਿੱਚ ਆਪਾਂ ਪੁਆਇੰਟ ਦੇਖ ਲੈਂਦੇ ਹਾਂ। ਫਸਟ ਸੀਗਾ ਅਬਦਾਲੀ ਦੀ ਦਿਲੀ ਇੱਛਾ, ਕਿ ਅਬਦਾਲੀ ਦਾ ਆਪਦਾ ਦਿਲੀ ਇੱਛਾ ਸੀ ਕਿ ਉਹ ਭਾਰਤ ਦੇ ਉੱਤੇ ਹਮਲਾ ਕਰੇ, ਭਾਰਤ ਦੇ ਵਿੱਚ ਆਪਦਾ ਰਾਜ ਸਥਾਪਿਤ ਕਰੇ। ਠੀਕ ਆ। ਨੈਕਸਟ, ਭਾਰਤ ਦੀ ਅਥਾਹ ਧਨ ਦੌਲਤ। ਤਾਂ ਭਾਰਤ ਦੇ ਵਿੱਚ, ਭਾਰਤ ਨੂੰ ਉਸ ਸਮੇਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ। ਭਾਰਤ ਦੇ ਵਿੱਚ ਬਹੁਤ ਸਾਰਾ ਸੋਨਾ, ਬਹੁਤ ਸਾਰਾ ਹੀਰੇ ਮੋਤੀ ਸਨ ਕੀਮਤੀ। ਤਾਂ ਉਹ ਭਾਰਤ ਦੀ ਇਹਨਾਂ ਦੌਲਤਾਂ ਨੂੰ ਲੁੱਟਣ ਦੇ ਲਈ ਉਹ ਭਾਰਤ ਉੱਤੇ ਹਮਲਾ ਕਰਦੇ ਰਿਹਾ ਸੀ। ਅਫਗਾਨਿਸਤਾਨ ਵਿੱਚ ਆਪਣੀ ਸਥਿਤੀ ਮਜ਼ਬੂਤ ਕਰਨ ਲਈ, ਤਾਂ ਉਹ ਕਹਿੰਦਾ ਸੀਗਾ ਜੇਕਰ ਮੈਂ ਭਾਰਤ ਨੂੰ, ਪੰਜਾਬ ਨੂੰ ਆਪਦੇ ਸਾਮਰਾਜ ਦੇ ਵਿੱਚ ਮਿਲਾ ਲਊਂਗਾ ਤਾਂ ਇਹਦੇ ਨਾਲ ਮੇਰੀ ਅਫਗਾਨਿਸਤਾਨ ਦੇ ਵਿੱਚ ਜਿਹੜੀ ਸ਼ਕਤੀ ਆ, ਸਥਿਤੀ ਆ, ਉਹ ਬਹੁਤ ਮਜ਼ਬੂਤ ਹੋ ਜਾਵੇਗੀ। ਨੈਕਸਟ, ਸ਼ਹਿਨਵਾਜ਼ ਖਾਂ ਦਾ ਸੱਦਾ। ਠੀਕ ਆ। ਤੇ ਜਦੋਂ ਫਸਟ ਜਿਹੜਾ ਹਮਲਾ ਕਰਦਾ ਹੈਗਾ, ਉਹ ਇੱਕ ਮੁਗਲ ਦੇ ਕਹਿਣ ਤੇ, ਸ਼ਹਿਨਵਾਜ਼ ਖਾਨ ਜਿਹੜਾ ਸੀਗਾ, ਉਹਦੇ ਕਹਿਣ ਤੇ ਹਮਲਾ ਕਰਦਾ ਹੈਗਾ। ਤੇ ਜਦੋਂ ਪਹਿਲੀ ਵਾਰੀ ਉਹ ਭਾਰਤ ਦੇ ਵਿੱਚ ਆਉਂਦਾ ਤਾਂ ਉਸਨੂੰ ਪਤਾ ਲੱਗਦਾ ਕਿ ਇਹ ਧਨੀ ਰਾਜ ਹੈਗਾ, ਇੱਥੇ ਬਹੁਤ ਸਾਰੀਆਂ ਚੀਜ਼ਾਂ ਹਨ ਕੀਮਤੀ ਕੀਮਤੀ, ਤਾਂ ਕਰਕੇ ਬਾਅਦ ਵਿੱਚ ਲਾਲਚ ਵਿੱਚ ਆ ਕੇ ਉਹ ਵਾਰੀ-ਵਾਰੀ ਇੱਥੇ ਹਮਲਾ ਕਰਦਾ। ਤੇ ਇਹ ਕਾਰਨ ਸੀ। ਹੁਣ ਪੜ੍ਹਦੇ ਹਾਂ ਵਨ ਬਾਈ ਵਨ ਕਰਕੇ ਅਬਦਾਲੀ ਦੇ ਹਮਲੇ। ਤਾਂ ਫਸਟ ਜਿਹੜੀ ਗੱਲ ਯਾਦ ਰੱਖਣੀ ਆ, ਅਬਦਾਲੀ ਨੇ ਪੰਜਾਬ ਦੇ ਉੱਤੇ ਕਿੰਨੀ ਵਾਰੀ ਹਮਲਾ ਕੀਤਾ ਸੀ? ਅੱਠ ਵਾਰੀ। ਠੀਕ ਆ। ਤਾਂ ਫਸਟ ਹਮਲਾ ਜਿਹੜਾ ਕੀਤਾ ਸੀ ਉਸਨੇ 1747 ਤੋਂ ਲੈ ਕੇ 48 ਤੱਕ, ਤਾਂ ਇਸ ਕਾਲ ਦੇ ਵਿੱਚ ਉਹਨੇ ਫਸਟ ਜਿਹੜਾ ਹਮਲਾ ਕੀਤਾ। ਹੁਣ ਪੜ੍ਹਦੇ ਹਾਂ ਕਿਉਂ ਕੀਤਾ ਸੀਗਾ। ਸ਼ਹਿਨਵਾਜ਼ ਖਾਨ ਦੇ ਸੱਦੇ ਤੇ ਅਹਿਮਦ ਸ਼ਾਹ ਅਬਦਾਲੀ ਨੇ 1747 ਵਿੱਚ ਆਪਣੀਆਂ ਫੌਜਾਂ ਨੂੰ ਨਾਲ ਲੈ ਕੇ ਭਾਰਤ ਦੇ ਵੱਲ ਚੱਲ ਪਿਆ। ਠੀਕ ਆ। ਤੇ ਜਦੋਂ ਸ਼ਹਿਨਵਾਜ਼ ਖਾਨ ਨੇ ਸੱਦਾ ਦਿੱਤਾ ਸੀਗਾ ਕਿ ਉਹ ਭਾਰਤ ਦੇ ਉੱਤੇ ਆਵੇ, ਠੀਕ ਆ, ਤਾਂ ਉਹ ਉੱਥੋਂ ਚੱਲ ਪਿਆ ਫੌਜਾਂ ਲੈ ਕੇ ਅਫਗਾਨਿਸਤਾਨ ਤੋਂ। ਇਸੇ ਸਮੇਂ ਸ਼ਹਿਨਵਾਜ਼ ਖਾਨ ਨੇ ਕਰਮੁਦੀਨ ਨਾਲ ਸਮਝੌਤਾ ਕਰ ਲਿਆ। ਠੀਕ ਆ। ਤਾਂ ਕਰਮੁਦੀਨ ਸੀਗਾ ਜਿਹੜਾ ਤੇ ਸ਼ਹਿਨਵਾਜ਼ ਖਾਨ ਸੀਗਾ, ਇਹ ਦੋਨੇ ਦੁਸ਼ਮਣ ਸੀ। ਸ਼ਹਿਨਵਾਜ਼ ਖਾਨ ਨੇ ਕਰਮੁਦੀਨ ਤੋਂ ਬਦਲਾ ਲੈਣਾ ਸੀ, ਜਿਹਦੇ ਕਰਕੇ ਉਹ ਅਬਦਾਲੀ ਨੂੰ ਬੁਲਾਉਂਦਾ। ਪਰ ਜਦੋਂ ਅਬਦਾਲੀ ਆਉਂਦਾ ਹੈਗਾ ਤਾਂ ਉਹਦੇ ਆਉਣ ਤੋਂ ਪਹਿਲਾਂ ਹੀ ਉਹ ਦੋਨੇ ਜਿਹੜੇ ਹੈਗੇ ਉਹ ਸਮਝੌਤਾ ਕਰ ਲੈਂਦੇ ਆਪਸ ਦੇ ਵਿੱਚ। ਠੀਕ ਆ।
ਅਬਦਾਲੀ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੰਦਾ। ਬਾਅਦ ਵਿੱਚ ਉਹ ਕਹਿ ਦਿੰਦਾ ਸ਼ਾਹਨਵਾਜ਼ ਖਾਂ, ਠੀਕ ਆ, ਕਿ ਅਬਦਾਲੀ ਦੀ ਹੁਣ ਕੋਈ ਵੀ ਲੋੜ ਨਹੀਂ ਗੀ, ਉਹਦਾ ਸਾਥ ਨਹੀਂ ਦਿੰਦਾ। ਜਿਸ ਨਾਲ ਅਬਦਾਲੀ ਜਿਹੜਾ ਹੈਗਾ ਬਹੁਤ ਜ਼ਿਆਦਾ ਗੁੱਸਾ ਹੋ ਜਾਂਦਾ ਹੈਗਾ ਤੇ ਉਸਨੇ ਸ਼ਾਹਨਵਾਜ਼ ਖਾਂ ਤੇ ਕਰਮੁਦੀਨ ਜਿਹੜਾ ਸੀਗਾ ਉਹਦੇ ਉੱਤੇ ਹਮਲਾ ਕਰ ਦਿੰਦਾ ਤੇ ਉਹਨਾਂ ਨੂੰ ਹਰਾ ਦਿੰਦਾ, ਠੀਕ ਆ। ਤਾਂ ਬਾਅਦ ਵਿੱਚ ਅਬਦਾਲੀ ਇਹਨਾਂ ਦੋਨਾਂ ਦੇ ਉੱਤੇ ਹਮਲਾ ਕਰਕੇ ਇਹਨਾਂ ਨੂੰ ਹਰਾ ਦਿੰਦਾ। ਕਰਮੁਦੀਨ ਦੇ ਲੜਕੇ ਨੇ ਬਾਅਦ ਵਿੱਚ ਅਬਦਾਲੀ ਨੂੰ ਹਰਾ ਦਿੱਤਾ, ਠੀਕ ਆ, ਜਿਸ ਨੂੰ ਮੁਹੰਮਦ ਸ਼ਾਹ ਨੇ ਮੀਰ ਮੰਨੂ ਨੂੰ ਲਾਹੌਰ ਦਾ ਸੂਬੇਦਾਰ ਬਣਾ ਦਿੱਤਾ। ਤਾਂ ਕਰਮੁਦੀਨ ਦਾ ਜਿਹੜਾ ਪੁੱਤਰ ਸੀਗਾ, ਉਹ ਸੀਗਾ ਮੀਰ ਮੰਨੂ, ਠੀਕ ਆ। ਮੀਰ ਮੰਨੂ ਨੂੰ ਬਾਅਦ ਵਿੱਚ ਲਾਹੌਰ ਦਾ ਸੂਬੇਦਾਰ ਬਣਾ ਦਿੰਦੇ ਆ ਤੇ ਜਿਹੜਾ ਮੀਰ ਮੰਨੂ ਹੈਗਾ ਉਹ ਅਬਦਾਲੀ ਨੂੰ ਹਰਾ ਦਿੰਦਾ। ਫਿਰ ਅਬਦਾਲੀ ਜਿਹੜਾ ਹੈਗਾ ਉਹ ਨਿਰਾਸ਼ ਹੋ ਕੇ ਜਾ ਵੜਦਾ, ਪਰ ਜਾਂਦਾ ਜਾਂਦਾ ਉਹ ਕਈ ਰਾਜਾਂ ਨੂੰ, ਕਈ ਖੇਤਰਾਂ ਨੂੰ ਲੁੱਟ ਕੇ ਫਿਰ ਉਹ ਆਪਦੇ ਰਾਜ ਦੇ ਵਿੱਚ ਜਾਂਦਾ ਹੈਗਾ, ਠੀਕ ਆ। ਤਾਂ ਫਸਟ ਹਮਲੇ ਦੇ ਵਿੱਚ ਕੀ ਸੀਗਾ? ਸ਼ਹਿਨਵਾਜ਼ ਖਾਨ ਤੇ ਕਰਮੁਦੀਨ ਆਪਸ ਵਿੱਚ ਲੜ ਪੈਂਦੇ ਆ। ਸ਼ਹਿਨਵਾਜ਼ ਖਾਨ ਜਿਹੜਾ ਹੈਗਾ ਉਹ ਅਬਦਾਲੀ ਨੂੰ ਸੱਦਾ ਦਿੰਦਾ ਹਮਲਾ ਕਰਨ ਦੇ ਲਈ ਕਿ ਆਪਾਂ ਦੋਨੇ ਰਲ ਕੇ ਕਰਮੁਦੀਨ ਨੂੰ ਹਰਾਉਂਦੇ ਹਾਂ। ਪਰ ਉਹਦੇ ਆਉਣ ਤੋਂ ਪਹਿਲਾਂ ਹੀ ਆਪਸ ਵਿੱਚ ਸਮਝੌਤਾ ਕਰ ਲੈਂਦੇ ਆ ਤੇ ਅਬਦਾਲੀ ਦਾ ਸਾਥ ਦੇਣ ਤੋਂ ਸ਼ਹਿਨਵਾਜ਼ ਖਾਨ ਇਨਕਾਰ ਕਰ ਦਿੰਦਾ ਹੈਗਾ। ਬਾਅਦ ਵਿੱਚ ਅਬਦਾਲੀ ਇਹਨਾਂ ਦੋਨਾਂ ਨੂੰ ਹਰਾ ਦਿੰਦਾ, ਠੀਕ ਆ। ਪਰ ਜਿਹੜਾ ਕਰਮੁਦੀਨ ਦਾ ਪੁੱਤਰ ਸੀਗਾ ਮੀਰ ਮੰਨੂ, ਉਹ ਅਬਦਾਲੀ ਨਾਲ ਲੜਦਾ ਤੇ ਉਹਨੂੰ ਹਰਾ ਦਿੰਦਾ। ਇਸ ਤੋਂ ਖੁਸ਼ ਹੋ ਕੇ ਜਿਹੜਾ ਦਿੱਲੀ ਦਾ ਬਾਦਸ਼ਾਹ ਸੀ ਮੁਹੰਮਦ ਸ਼ਾਹ, ਉਹ ਖੁਸ਼ ਹੋ ਕੇ ਉਸ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੰਦਾ ਹੈ ਤੇ ਜਿਹੜਾ ਅਬਦਾਲੀ ਆ ਉਹ ਵਾਪਸ ਚਲਾ ਜਾਂਦਾ। ਨੈਕਸਟ ਆ ਜਾਂਦਾ ਅਬਦਾਲੀ ਦਾ ਦੂਸਰਾ ਹਮਲਾ, 1748 ਤੋਂ ਲੈ ਕੇ 1749 ਤੱਕ। ਅਹਿਮਦ ਸ਼ਾਹ ਅਬਦਾਲੀ ਆਪਣੇ ਪਹਿਲੇ ਹਮਲੇ ਦੇ ਦੌਰਾਨ ਆਪਣੀ ਹਾਰ ਦਾ ਬਦਲਾ ਲੈਣਾ ਚਾਹੁੰਦਾ ਸੀ। ਪਹਿਲੀ ਵਾਰੀ ਜਦੋਂ ਭਾਰਤ ਵਿੱਚ ਆਉਂਦਾ, ਉਹਦੇ ਨਾਲ ਧੋਖਾ ਹੁੰਦਾ ਤੇ ਉਹਦੀ ਹਾਰ ਹੋ ਜਾਂਦੀ ਹੈ, ਠੀਕ ਆ। ਉਹਦਾ ਬਦਲਾ ਲੈਣ ਲਈ ਉਹ ਦੂਸਰਾ ਹਮਲਾ ਕਰਦਾ। ਦੂਜਾ ਹਮਲਾ ਉਹ ਦੂਜੇ ਹਮਲੇ ਤੋਂ ਇਸ ਗੱਲ ਤੋਂ ਜਾਣੂ ਸੀ ਕਿ ਦਿੱਲੀ ਦਾ ਜਿਹੜਾ ਨਵਾਂ ਵਜ਼ੀਰ ਬਣਿਆ, ਠੀਕ ਆ, ਉਹ ਮੀਰ ਮੰਨੂ ਤੋਂ ਈਰਖਾ ਕਰਦਾ। ਤਾਂ ਜਦੋਂ ਦੂਜਾ ਹਮਲਾ ਕਰਦਾ, ਉਸ ਸਮੇਂ ਦਿੱਲੀ ਦੇ ਵਿੱਚ ਕੋਈ ਹੋਰ ਬਾਦਸ਼ਾਹ ਬਣ ਜਾਂਦਾ ਤੇ ਉਹਨੂੰ ਪਤਾ ਲੱਗ ਜਾਂਦਾ ਇਹ ਗੱਲ ਦਾ ਕਿ ਜਿਹੜਾ ਮੀਰ ਮੰਨੂ ਹੈਗਾ ਲਾਹੌਰ ਦਾ ਸੂਬੇਦਾਰ ਬਣਾਇਆ ਹੈਗਾ, ਤਾਂ ਉਹਨਾਂ ਦੋਨਾਂ ਦੀ ਆਪਸ ਵਿੱਚ ਨਹੀਂ ਬਣਦੀ। ਤਾਂ ਉਹਨਾਂ ਦੀ ਆਪਸ ਦੇ ਵਿੱਚ ਨਹੀਂ ਬਣਦੀ, ਤਾਂ ਕਰਕੇ ਉਸ ਨੂੰ ਪਤਾ ਸੀਗਾ ਕਿ ਜੇਕਰ ਉਹ ਹੁਣ ਹਮਲਾ ਕਰੇਗਾ ਤਾਂ ਮੀਰ ਮੰਨੂ ਦਾ ਕਿਸੇ ਨੇ ਵੀ ਸਾਥ ਨਹੀਂ ਦੇਣਾ, ਤਾਂ ਆਸਾਨੀ ਦੇ ਨਾਲ ਉਹ ਪੰਜਾਬ ਨੂੰ ਜਿੱਤ ਲਵੇਗਾ, ਠੀਕ ਆ। ਇਸ ਲਈ ਜਦ ਅਬਦਾਲੀ ਨੇ ਪੰਜਾਬ ਦੇ ਉੱਤੇ ਦੂਜਾ ਹਮਲਾ ਕੀਤਾ ਤਾਂ ਮੀਰ ਮੰਨੂ ਨੂੰ ਦਿੱਲੀ ਵੱਲੋਂ ਕੋਈ ਵੀ ਸਹਾਇਤਾ ਨਹੀਂ ਮਿਲੀ, ਕਿਉਂਕਿ ਉੱਥੋਂ ਦਾ ਬਾਦਸ਼ਾਹ ਮੀਰ ਮੰਨੂ ਨਾਲ ਈਰਖਾ ਕਰਦਾ ਸੀ, ਨਫ਼ਰਤ ਕਰਦਾ ਸੀ। ਇਹਦੇ ਨਾਲ ਉਹਨੇ ਸਹਾਇਤਾ ਨਹੀਂ ਭੇਜੀ। ਪਰ ਮੀਰ ਮੰਨੂ ਜਿਹੜਾ ਸੀ ਉਹ ਸਿਆਣਾ ਵਿਅਕਤੀ ਸੀ। ਉਸਨੇ ਕੀ ਕੀਤਾ? ਅਬਦਾਲੀ ਦੇ ਨਾਲ ਸਮਝੌਤਾ ਕਰ ਲਿਆ ਤੇ ਕਿਹਾ ਕਿ ਉਹ ਚਾਰ ਮਹਿਲਾਂ ਦਾ, ਚਾਰ ਖੇਤਰਾਂ ਦਾ ਅਲੱਗ-ਅਲੱਗ ਲਗਾਨ, ਜਿਹੜਾ ਘੱਟੋ ਘੱਟ 14 ਲੱਖ ਰੁਪਈਆ ਬਣਦਾ ਹੈ ਸਾਲਾਨਾ, ਤਾਂ ਉਹ ਅਹਿਮਦ ਸ਼ਾਹ ਅਬਦਾਲੀ ਨੂੰ ਦੇਵੇਗਾ, ਠੀਕ ਆ। ਅਹਿਮਦ ਸ਼ਾਹ ਅਬਦਾਲੀ ਜਿਹੜਾ ਉਹਦੀ ਗੱਲ ਮੰਨ ਲੈਂਦਾ ਹੈਗਾ ਤੇ ਬਾਅਦ ਵਿੱਚ ਉਹ ਆਪਦੇ ਪ੍ਰਦੇਸ਼ ਫਿਰ ਤੋਂ ਵਾਪਸ ਚਲਾ ਜਾਂਦਾ ਹੈਗਾ।
ਤਾਂ ਵੀਡੀਓ ਥੋੜ੍ਹੀ ਜਿਹੀ ਲੰਬੀ ਰਹਿਣ ਵਾਲੀ ਹੈਗੀ ਆ, ਤਾਂ ਵੀਡੀਓ ਦੇ ਨਾਲ ਬਣੇ ਰਹੋ। ਤਾਂ ਸਾਰੇ ਹਮਲੇ ਜਿਹੜੇ ਬੁੱਕ ਤੇ ਬਹੁਤ ਜ਼ਿਆਦਾ ਲੈਂਥੀ ਸੀ, ਤਾਂ ਕਰਕੇ ਸ਼ਾਰਟ ਦੇ ਵਿੱਚ ਜਿਹੜੇ ਲਿਖੇ ਗਏ ਹੈਗੇ ਆ। ਹੁਣ ਨੈਕਸਟ ਹੈਗਾ ਅਬਦਾਲੀ ਦਾ ਤੀਸਰਾ ਹਮਲਾ, 1751 ਤੋਂ ਲੈ ਕੇ 1752 ਤੱਕ। ਤੀਸਰੇ ਹਮਲੇ ਵਿੱਚ ਕੀ ਹੋਇਆ ਸੀ ਕਿ ਪੰਜਾਬ ਦੇ ਵਿੱਚ ਸਿੱਖ ਅਤੇ ਮੁਗਲਾਂ ਦੀ ਲੜਾਈ ਕਰਕੇ ਪੰਜਾਬ ਦੇ ਵਿੱਚ ਬਦਅਮਨੀ ਫੈਲ ਗਈ। ਸਿੱਟੇ ਵਜੋਂ ਮੀਰ ਮੰਨੂ ਅਬਦਾਲੀ ਨੂੰ 14 ਲੱਖ ਰੁਪਇਆ ਜਿਹੜਾ ਦੂਸਰੇ ਹਮਲੇ ਦੇ ਦੌਰਾਨ ਜਿਹੜੀ ਸ਼ਰਤ ਹੋਈ ਸੀ, ਉਹ ਪੂਰੀ ਨਹੀਂ ਕਰ ਸਕਿਆ। ਉਹ ਉਹਦਾ ਲਗਾਨ ਜਿਹੜਾ ਸੀ 14 ਲੱਖ ਰੁਪਇਆ ਸਾਲਾਨਾ ਲਗਾਨ ਨਹੀਂ ਦੇ ਸਕਿਆ। ਇਸ ਲਈ ਨਵੰਬਰ 1751 ਨੂੰ ਉਸਨੇ ਪੰਜਾਬ ਦੇ ਉੱਤੇ ਬਦਲਾ ਲੈਣ ਦੇ ਲਈ ਤੀਸਰਾ ਹਮਲਾ ਕੀਤਾ। ਮੀਰ ਮੰਨੂ ਨੇ ਉਹਨਾਂ ਨੂੰ 9 ਲੱਖ ਰੁਪਏ ਅਬਦਾਲੀ ਨੂੰ ਦੇਣ ਲਈ ਚਾਹੇ, ਪਰ ਉਹਨੇ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ। ਠੀਕ ਆ। ਮੀਰ ਮੰਨੂ ਨੇ ਕਿਹਾ ਸੀ ਕਿ 9 ਲੱਖ ਰੁਪਇਆ ਮੈਂ ਦਿੰਨਾ, ਕਿ 5 ਲੱਖ ਬਾਅਦ ਵਿੱਚ ਦੇ ਦੇਵਾਂਗਾ, ਪਰ ਅਬਦਾਲੀ ਜਿਹੜਾ ਉਹ ਨਹੀਂ ਮੰਨਿਆ ਸੀ। ਬਾਅਦ ਵਿੱਚ ਮੀਰ ਮੰਨੂ ਅਤੇ ਅਬਦਾਲੀ ਦੇ ਵਿੱਚ ਲੜਾਈ ਹੋਈ। ਮੀਰ ਮੰਨੂ ਜਿਹੜਾ ਹਾਰ ਗਿਆ ਸੀਗਾ ਤੇ ਅਬਦਾਲੀ ਨੇ ਮੀਰ ਮੰਨੂ ਦੀ ਦਲੇਰੀ ਵੇਖ ਕੇ ਉਸ ਨੂੰ ਪ੍ਰਭਾਵਿਤ ਹੋ ਕੇ, ਠੀਕ ਆ, ਤੇ ਬਾਅਦ ਵਿੱਚ ਮੀਰ ਮੰਨੂ ਨੇ ਉਹਦੇ ਤੋਂ ਮੁਆਫੀ ਮੰਗ ਲਈ। ਉਹਦੀ ਦਲੇਰੀ ਤੋਂ ਪ੍ਰਭਾਵਿਤ ਹੋ ਕੇ ਉਹਨੇ ਆਪਦੇ ਵੱਲੋਂ ਪੰਜਾਬ ਦਾ ਸੂਬੇਦਾਰ ਉਸ ਨੂੰ ਬਣਾ ਦਿੱਤਾ ਸੀ। ਠੀਕ ਆ। ਤੇ ਬਾਅਦ ਵਿੱਚ ਇਸ ਸਮੇਂ ਦੇ ਦੌਰਾਨ ਜਿਹੜਾ ਪੰਜਾਬ ਸੀਗਾ, ਉਸ ਨੂੰ ਅਫਗਾਨਿਸਤਾਨ ਦੇ ਵਿੱਚ ਮਿਲਾ ਲਿਆ ਸੀ। ਤਾਂ ਤੀਜੇ ਹਮਲੇ ਦੇ ਵਿੱਚ ਪੰਜਾਬ ਨੂੰ ਅਫਗਾਨਿਸਤਾਨ ਦੇ ਨਾਲ ਮਿਲਾਇਆ ਗਿਆ ਸੀ। ਹੁਣ ਜਿਹੜਾ ਮੀਰ ਮੰਨੂ ਸੀਗਾ, ਉਹ ਦਿੱਲੀ ਦੇ ਬਾਦਸ਼ਾਹ ਦੇ ਅਨੁਸਾਰ ਕੰਮ ਨਹੀਂ ਕਰਦਾ ਸੀ, ਉਹ ਅਬਦਾਲੀ ਦੇ ਕਹਿਣ ਦੇ ਅਨੁਸਾਰ ਕੰਮ ਕਰਦਾ ਸੀ। ਹੁਣ ਪੜ੍ਹਦੇ ਹਾਂ ਚੌਥਾ ਹਮਲਾ। 1753 ਦੇ ਵਿੱਚ ਮੀਰ ਮੰਨੂ ਦੀ ਮੌਤ ਹੋ ਗਈ, ਪਰ ਉਸਦੀ ਪਤਨੀ ਮੁਗਲਾਨੀ ਬੇਗਮ ਪੰਜਾਬ ਦੀ ਸੂਬੇਦਾਰ ਬਣੀ। ਠੀਕ ਆ। ਤਾਂ ਜਦੋਂ 1753 ਦੇ ਵਿੱਚ ਮੀਰ ਮੰਨੂ ਦੀ ਮੌਤ ਹੋ ਜਾਂਦੀ ਆ, ਤਾਂ ਬਾਅਦ ਵਿੱਚ ਉਹਦੀ ਜਿਹੜੀ ਪਤਨੀ ਆ, ਵਿਧਵਾ, ਉਹ ਜਿਹੜੀ ਪੰਜਾਬ ਦੀ ਸੂਬੇਦਾਰ ਬਣਦੀ ਆ। ਪਰ ਨਵੇਂ ਜਿਹੜਾ ਮੁਗਲ ਬਾਦਸ਼ਾਹ ਬਣਦਾ ਦਿੱਲੀ ਦੇ ਵਿੱਚ, ਉਸਨੇ ਮੁਗਲਾਨੀ ਬੇਗਮ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ, ਕਿਉਂਕਿ ਉਹ ਅਬਦਾਲੀ ਦੇ ਅਨੁਸਾਰ ਬਣੀ ਸੀ। ਤਾਂ ਉਹਨੇ ਜਿਹੜਾ ਦਿੱਲੀ ਦਾ ਬਾਦਸ਼ਾਹ ਸੀਗਾ, ਉਹਨੇ ਆਪਦੇ ਇੱਕ ਆਦਮੀ ਅਦੀਨਾ ਬੇਗ ਨੂੰ ਪੰਜਾਬ ਦਾ ਜਿਹੜਾ ਸੂਬੇਦਾਰ ਨਿਯੁਕਤ ਕਰ ਦਿੱਤਾ। ਮੁਗਲਾਨੀ ਬੇਗਮ ਨੂੰ ਜੇਲ੍ਹ ਦੇ ਵਿੱਚ ਬੰਦ ਕਰਤਾ ਸੀਗਾ, ਠੀਕ ਆ। ਤੇ ਬਾਅਦ ਵਿੱਚ ਉਹਨੇ, ਮੁਗਲਾਨੀ ਬੇਗਮ ਨੇ ਜੇਲ੍ਹ ਦੇ ਵਿੱਚੋਂ ਅਬਦਾਲੀ ਨੂੰ ਕਈ ਚਿੱਠੀਆਂ ਲਿਖੀਆਂ, ਜਿਹਦੇ ਵਿੱਚ ਉਸਨੇ ਭਾਰਤ ਦੇ ਬਹੁਤ ਹੀ ਮਹੱਤਵਪੂਰਨ ਰਾਜ ਜਿਹੜੇ ਅਬਦਾਲੀ ਨੂੰ ਭਾਰਤ ਦੇ ਬਹੁਤ ਹੀ ਮਹੱਤਵਪੂਰਨ ਰਾਜ ਜਿਹੜੇ ਸੀਗੇ ਦੱਸੇ ਸੀ, ਠੀਕ ਆ। ਤੇ ਬਾਅਦ ਵਿੱਚ ਉਸ ਨੂੰ ਹਮਲਾ ਕਰਨ ਦੇ ਲਈ ਕਿਹਾ ਸੀ। ਜਦ ਅਬਦਾਲੀ ਨੇ ਚੌਥੀ ਵਾਰ ਪੰਜਾਬ ਦੇ ਉੱਤੇ ਹਮਲਾ ਕੀਤਾ, ਤਾਂ ਸੂਬੇਦਾਰ ਅਦੀਨਾ ਬੇਗ ਸੀ ਜਿਹੜਾ, ਉਹ ਡਰ ਕੇ ਦਿੱਲੀ ਭੱਜ ਗਿਆ।
ਪਰ ਅਬਦਾਲੀ ਦਿੱਲੀ ਪਹੁੰਚਿਆ, ਕਿਸੇ ਨੇ ਵੀ ਉਸਦਾ ਵਿਰੋਧ ਨਹੀਂ ਕੀਤਾ ਉੱਥੇ ਜਾ ਕੇ, ਠੀਕ ਹੈ। ਪਹਿਲਾਂ ਉਹ ਪੰਜਾਬ ਨੂੰ ਜਿੱਤਦਾ, ਫਿਰ ਉਹ ਜਿੱਤ ਕੇ, ਕਿਉਂਕਿ ਉਹਦਾ ਜਿਹੜਾ ਪੰਜਾਬ ਦਾ ਸ਼ਾਸਕ ਸੀ ਉਹ ਤਾਂ ਡਰ ਕੇ ਉੱਥੋਂ ਚਲਾ ਜਾਂਦਾ, ਪੰਜਾਬ ਦੇ ਉੱਤੇ ਸਿੱਧੀ ਜਿੱਤ ਹੋ ਜਾਂਦੀ ਆ। ਬਾਅਦ ਵਿੱਚ ਉਹ ਦਿੱਲੀ ਜਾਂਦਾ, ਦਿੱਲੀ ਦੇ ਵਿੱਚ ਉਸਦਾ ਕਿਸੇ ਨੇ ਵੀ ਕੋਈ ਵਿਰੋਧ ਨਹੀਂ ਕੀਤਾ। ਉਹ ਦਿੱਲੀ ਦੇ ਆਸੇ-ਪਾਸੇ ਕਈ ਖੇਤਰਾਂ ਦੇ ਵਿੱਚ ਲੁੱਟਮਾਰ ਕਰਦਾ, ਪਰ ਉਸਦੀ ਸੈਨਾ ਦੇ ਵਿੱਚ ਹੈਜ਼ਾ ਦੀ ਜਿਹੜੀ ਬਿਮਾਰੀ ਉਹ ਫੈਲ ਜਾਂਦੀ ਆ, ਜਿਹਦੇ ਕਰਕੇ ਉਹ ਆਪਦੇ ਦੇਸ਼ ਕਾਬਲ ਵਾਪਸ ਚਲਾ ਜਾਂਦਾ, ਠੀਕ ਆ। ਤੇ ਪਰ ਜਾਂਦੇ ਜਾਂਦੇ ਉਹ ਆਪਣੇ ਪੁੱਤਰ ਤੈਮੂਰ ਸ਼ਾਹ ਨੂੰ ਪੰਜਾਬ ਦਾ ਸੂਬੇਦਾਰ ਨਿਯੁਕਤ ਕਰ ਜਾਂਦਾ, ਠੀਕ ਆ। ਤੇ ਚੌਥੇ ਹਮਲੇ ਦੇ ਵਿੱਚ ਕੀ ਹੁੰਦਾ ਹੈਗਾ? ਮੁਗਲਾਨੀ ਬੇਗਮ ਦੇ ਕਹਿਣ ਤੇ ਉਹ ਚੌਥਾ ਹਮਲਾ ਕਰਦਾ। ਜਦੋਂ ਪੰਜਾਬ ਦੇ ਵਿੱਚ ਆਉਂਦਾ, ਪੰਜਾਬ ਦਾ ਜਿਹੜਾ ਸੂਬੇਦਾਰ ਹੁੰਦਾ ਉਹ ਡਰ ਕੇ ਭੱਜ ਜਾਂਦਾ। ਜਦੋਂ ਦਿੱਲੀ ਦੇ ਵਿੱਚ ਜਾਂਦਾ, ਦਿੱਲੀ ਦੇ ਵਿੱਚ ਇਹ ਜਾਂਦਾ ਹੀ ਹੈਗਾ ਤੇ ਰਾਹ ਦੇ ਵਿੱਚ ਹੈਜ਼ੇ ਦੀ ਬਿਮਾਰੀ ਫੈਲ ਜਾਂਦੀ ਆ, ਜਿਹਦੇ ਕਰਕੇ ਉਹ ਆਪਦੇ ਦੇਸ਼ ਕਾਬਲ ਵਾਪਸ ਚਲਾ ਜਾਂਦਾ, ਠੀਕ ਆ। ਨੈਕਸਟ ਆ ਜਾਂਦਾ ਅਬਦਾਲੀ ਦਾ ਪੰਜਵਾਂ ਹਮਲਾ, 1759 ਤੋਂ ਲੈ ਕੇ 61 ਤੱਕ। ਤਾਂ ਪੰਜਵੇਂ ਹਮਲੇ ਦੇ ਵਿੱਚ ਕੀ ਹੋਇਆ ਸੀ? 1758 ਦੇ ਵਿੱਚ ਸਿੱਖਾਂ ਨੇ ਮਰਾਠਿਆਂ ਨਾਲ ਮਿਲ ਕੇ ਪੰਜਾਬ ਵਿੱਚ ਤੈਮੂਰ ਸ਼ਾਹ ਨੂੰ ਨਸਾ ਕੇ ਅਦੀਨਾ ਬੇਗ ਨੂੰ ਪੰਜਾਬ ਦਾ ਸੂਬੇਦਾਰ ਬਣਾ ਦਿੱਤਾ। ਤੇ ਜਿਹੜਾ ਅਬਦਾਲੀ ਦਾ ਪੁੱਤਰ ਤੈਮੂਰ ਸ਼ਾਹ ਸੀ, ਉਸ ਨੂੰ ਉਹ ਭਜਾ ਦਿੰਦੇ ਹੈਗੇ ਰਲ ਕੇ ਤੇ ਅਦੀਨਾ ਬੇਗ ਨੂੰ ਪੰਜਾਬ ਦਾ ਸੂਬੇਦਾਰ ਫੇਰ ਤੋਂ ਬਣਾ ਦਿੰਦੇ ਆ। ਇਸ ਕਾਰਨ ਅਹਿਮਦ ਸ਼ਾਹ ਅਬਦਾਲੀ ਮਰਾਠਿਆਂ ਤੇ ਸਿੱਖਾਂ ਨੂੰ ਸਬਕ ਸਿਖਾਉਣ ਦੇ ਲਈ ਪੰਜਵਾਂ ਹਮਲਾ ਕਰਦਾ। ਪੰਜਾਬ ਦਾ ਮਰਾਠਾ ਸੂਬੇਦਾਰ ਜਿਹੜਾ ਜਦੋਂ ਹਮਲਾ ਕਰਦਾ ਤਾਂ ਪੰਜਾਬ ਦਾ ਜਿਹੜਾ ਸੂਬੇਦਾਰ ਹੁੰਦਾ ਉਹ ਇੱਕ ਮਰਾਠਾ ਹੁੰਦਾ, ਤੇ ਜਦੋਂ ਹਮਲਾ ਕਰਦਾ ਤੇ ਉਹ ਡਰ ਕੇ ਭੱਜ ਜਾਂਦਾ ਉਹ ਵੀ। ਪੰਜਾਬ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਉਹ ਦਿੱਲੀ ਵੱਲ ਚਲਾ ਜਾਂਦਾ, ਕਿਉਂਕਿ ਪਹਿਲਾਂ ਤਾਂ ਉਹ ਰਸਤੇ ਵਿੱਚ ਮੁੜਿਆ ਸੀਗਾ, ਠੀਕ ਆ। ਹੁਣ ਫਿਰ ਤੋਂ ਦਿੱਲੀ ਵੱਲ ਜਾਂਦਾ। ਅਬਦਾਲੀ ਨੇ ਦਿੱਲੀ ਤੇ ਕਬਜ਼ਾ ਕਰ ਲਿਆ, ਠੀਕ ਆ। ਫਿਰ ਇੱਥੇ ਲਗਭਗ 1 ਸਾਲ ਤੱਕ ਉਹ ਦਿੱਲੀ ਦੇ ਵਿੱਚ ਰਹਿੰਦਾ। ਦਿੱਲੀ ਦੇ ਵਿੱਚ ਰਹਿੰਦੇ ਸਮੇਂ ਉਸਨੇ ਜਿਹੜੇ ਇਸਦੇ ਆਸੇ-ਪਾਸੇ ਬਹੁਤ ਸਾਰੇ ਖੇਤਰ ਸਨ, ਉਹਨਾਂ ਦੇ ਵਿੱਚ ਲੁੱਟਮਾਰ ਕਰਦਾ ਹੈਗਾ, ਉੱਥੋਂ ਬਹੁਤ ਸਾਰੀਆਂ ਕੀਮਤੀ ਚੀਜ਼ਾਂ, ਖਜ਼ਾਨੇ ਲੁੱਟਦਾ ਹੈਗਾ। ਉਸਨੇ ਖਵਾਜਾ ਉਬੇਦ ਖਾਨ ਨੂੰ ਪੰਜਾਬ ਦਾ ਨਵਾਂ ਸੂਬੇਦਾਰ ਬਣਾ ਦਿੰਦਾ, ਠੀਕ ਆ। ਤੇ ਆਪ ਲੁੱਟਮਾਰ ਕਰਕੇ ਉਹ ਕਾਬਲ ਦੇ ਵਿੱਚ ਚਲਾ ਜਾਂਦਾ, ਠੀਕ ਆ। ਬਹੁਤ ਸਾਰੇ ਇੱਥੇ ਹੀਰੇ ਜਵਾਹਰਾਤ ਤੇ ਕੀਮਤੀ ਖਜ਼ਾਨਾ ਲੁੱਟ ਕੇ ਇੱਥੋਂ ਉਹ ਆਪਦੇ ਦੇਸ਼ ਲੈ ਜਾਂਦਾ। ਨੈਕਸਟ ਆ ਜਾਂਦਾ ਅਬਦਾਲੀ ਦਾ ਛੇਵਾਂ ਹਮਲਾ। ਜਿਹੜਾ ਅਬਦਾਲੀ ਨੇ ਛੇਵਾਂ ਹਮਲਾ ਕੀਤਾ ਸੀ ਉਹ 1761 ਤੋਂ ਲੈ ਕੇ 62 ਤੱਕ, ਠੀਕ ਆ। ਡੇਟਾਂ ਤੁਸੀਂ ਦੋ ਤਿੰਨ ਵਾਰੀ ਲਿਖ ਕੇ ਦੇਖ ਲੈਣਾ, ਆਸਾਨੀ ਦੇ ਨਾਲ ਤੁਹਾਨੂੰ ਯਾਦ ਹੋ ਜਾਣਗੀਆਂ। ਜੇਕਰ ਕਿਸੇ ਵੀ ਸਟੂਡੈਂਟ ਦਾ ਕੋਈ ਵੀ ਡਾਊਟ ਹੋਵੇ ਤਾਂ ਕਮੈਂਟ ਦੇ ਵਿੱਚ ਲਿਖ ਦਿਓ। ਅਹਿਮਦ ਸ਼ਾਹ ਅਬਦਾਲੀ ਦੇ ਵਾਪਸ ਜਾਣ ਮਗਰੋਂ ਸਿੱਖਾਂ ਨੇ ਆਪਦੀਆਂ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ। ਉਹਨਾਂ ਨੇ ਪੰਜਾਬ ਦੇ ਕਈ ਖੇਤਰਾਂ ਨੂੰ ਲੁੱਟਿਆ। ਸਿੱਖਾਂ ਨੇ ਆਪਣੀ ਸ਼ਕਤੀ ਵਧਾਉਣ ਦੇ ਲਈ ਨਵੇਂ-ਨਵੇਂ ਕਿਲ੍ਹਿਆਂ ਦੀ ਉਸਾਰੀ ਕਰਨੀ ਸ਼ੁਰੂ ਕਰ ਦਿੱਤੀ। ਕਿ ਜਦੋਂ ਪੰਜਵੇਂ ਹਮਲੇ ਦੇ ਦੌਰਾਨ ਉਹ ਲੁੱਟਮਾਰ ਕਰਕੇ ਆਪਦੇ ਦੇਸ਼ ਚਲਾ ਜਾਂਦਾ ਤਾਂ ਬਾਅਦ ਵਿੱਚ ਸਿੱਖ ਸੀਗੇ ਜਿਹੜੇ, ਉਹ ਬਹੁਤ ਸਾਰੀਆਂ ਕਾਰਵਾਈਆਂ ਕਰਨ ਲੱਗ ਪੈਂਦੇ ਆ, ਪੰਜਾਬ ਦੇ ਕਈ ਖੇਤਰਾਂ ਨੂੰ ਲੁੱਟਣ ਲੱਗ ਪੈਂਦੇ ਆ।
ਗੁਜਰਾਂਵਾਲਾ ਕਿਲ੍ਹੇ ਵਿੱਚ ਬਹੁਤ ਸਾਰੇ ਸਿੱਖ ਰਹਿੰਦੇ ਸਨ, ਠੀਕ ਆ। ਪੰਜਾਬ ਦੇ ਸੂਬੇਦਾਰ ਖਵਾਜਾ ਉਬੇ ਖਾਂ ਨੇ ਸਿੱਖਾਂ ਨੂੰ ਘੇਰਾ ਪਾ ਲਿਆ, ਠੀਕ ਆ। ਤੇ ਗੁਜਰਾਂਵਾਲੇ ਕਿਲ੍ਹਾ ਜਿਹੜਾ ਸੀਗਾ, ਉੱਥੇ ਸਿੱਖਾਂ ਨੂੰ ਜਿਹੜਾ ਖਵਾਜਾ ਉਬੇ ਖਾਨ ਸੀਗਾ, ਉਹਨੇ ਘੇਰਾ ਪਾ ਲਿਆ। ਪਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ ਸਿੱਖਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਉਬੇ ਖਾਨ ਨੂੰ ਜਿਹੜਾ ਸੀ ਹਰਾ ਦਿੱਤਾ। ਇਸ ਕਾਰਨ ਕਰਕੇ ਅਬਦਾਲੀ ਨੇ ਸਿੱਖਾਂ ਦੇ ਨੂੰ ਸਬਕ ਸਿਖਾਉਣ ਦੇ ਲਈ ਛੇਵਾਂ ਹਮਲਾ ਜਿਹੜਾ ਉਹ ਕੀਤਾ ਸੀ। ਤਾਂ ਛੇਵੇਂ ਹਮਲੇ ਦੇ ਦੌਰਾਨ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਘਟਨਾ ਵਾਪਰਦੀ ਹੈ, ਜਿਹਨੂੰ ਕਹਿੰਦੇ ਆ ਵੱਡਾ ਘੱਲੂਘਾਰਾ। ਮੋਸਟ ਇੰਪੋਰਟੈਂਟ ਹੈਗਾ, ਸ਼ਾਰਟ ਕੁਐਸਚਨ ਦੇ ਵਿੱਚ ਜ਼ਰੂਰ ਆ ਸਕਦਾ ਹੈਗਾ। ਛੇਵੇਂ ਹਮਲੇ ਦੇ ਸਮੇਂ ਅਬਦਾਲੀ ਬਹੁਤ ਵਿਸ਼ਾਲ ਸੈਨਾ ਲੈ ਕੇ ਪੰਜਾਬ ਵੱਲ ਵਧਿਆ। ਅਹਿਮਦ ਸ਼ਾਹ ਅਬਦਾਲੀ ਨੇ ਬਿਨਾਂ ਕਿਸੇ ਔਕੜ ਦੇ ਲਾਹੌਰ ਦੇ ਉੱਤੇ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਉਹ ਜੰਡਿਆਲ ਵੱਲ ਵਧਦਾ। ਇੱਥੇ ਪਹੁੰਚ ਕੇ ਉਸ ਨੂੰ ਪਤਾ ਲੱਗਿਆ ਕਿ ਖਬਰ ਮਿਲੀ ਕਿ ਇੱਥੇ ਸਿੱਖ ਨਹੀਂ ਹਨ, ਸਿੱਖ ਉੱਥੋਂ ਜਾ ਚੁੱਕੇ ਆ ਤੇ ਜਿਹੜੇ ਸਿੱਖ ਹਨ ਉਹ ਮਲੇਰਕੋਟਲਾ ਦੇ ਨੇੜੇ ਪਿੰਡ ਕੂਪ ਦੇ ਵਿੱਚ ਇਕੱਠੇ ਹੋਏ ਹਨ। ਇਸ ਲਈ ਉਹ ਬੜੀ ਤੇਜ਼ੀ ਦੇ ਨਾਲ ਮਲੇਰਕੋਟਲਾ ਵੱਲ ਵਧਦਾ। ਉਸਨੇ ਜਾਂਦੇ ਜਾਂਦੇ ਸਰਹੰਦ ਦੇ ਸੂਬੇਦਾਰ ਜੈਨ ਖਾਨ ਨੂੰ ਆਪਣੀਆਂ ਫੌਜਾਂ ਸਮੇਤ ਉੱਥੇ ਪਹੁੰਚਣ ਦੇ ਲਈ ਹੁਕਮ ਦੇ ਦਿੰਦਾ, ਤਾਂ ਦੋਨੇ ਫੌਜਾਂ ਰਲ ਜਾਂਦੀਆਂ। ਇਸ ਸਾਂਝੀਆਂ ਫੌਜਾਂ ਨੇ 5 ਫਰਵਰੀ 1762 ਨੂੰ ਪਿੰਡ ਕੂਪ ਵਿੱਚ ਸਿੱਖਾਂ ਤੇ ਅਚਾਨਕ ਹਮਲਾ ਕੀਤਾ। ਇਸ ਹਮਲੇ ਦੇ ਵਿੱਚ ਬਹੁਤ ਸਾਰੀਆਂ ਇਸਤਰੀਆਂ, ਸਿੱਖ ਇਸਤਰੀਆਂ, ਸਿੱਖ ਬੱਚਿਆਂ ਦਾ ਕਤਲ ਕੀਤਾ ਗਿਆ ਤੇ ਬਹੁਤ ਸਾਰੇ ਸਿੱਖ, ਘੱਟੋ ਘੱਟ 25 ਤੋਂ 30 ਹਜ਼ਾਰ ਸਿੱਖ ਇਸ ਵਿੱਚ ਸ਼ਹੀਦ ਕੀਤੇ ਗਏ। ਤਾਂ ਇਸ ਘਟਨਾ ਨੂੰ ਵੱਡਾ ਘੱਲੂਘਾਰਾ ਨਾਮ ਦਿੱਤਾ ਗਿਆ ਸੀ, ਠੀਕ ਆ, ਤੇ ਇਤਿਹਾਸ ਦੇ ਵਿੱਚ ਇਸ ਨੂੰ ਵੱਡਾ ਘੱਲੂਘਾਰਾ ਕਿਹਾ ਜਾਣ ਲੱਗਿਆ। ਤਾਂ ਦੋ ਹੋਏ ਸੀਗੇ, ਇੱਕ ਛੋਟਾ ਤੇ ਇੱਕ ਵੱਡਾ। ਨੈਕਸਟ ਕਰਦੇ ਹਾਂ ਸੱਤਵਾਂ ਹਮਲਾ। ਜੇ ਵੀਡੀਓ ਚੰਗੀ ਤਰ੍ਹਾਂ ਸਮਝ ਆ ਰਹੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਕਿਉਂਕਿ ਨਿਊ ਚੈਨਲ ਹੈਗਾ, ਵੱਧ ਤੋਂ ਵੱਧ ਸਪੋਰਟ ਕਰ ਦਿਓ। ਤਾਂ ਸੱਤਵਾਂ ਹਮਲਾ ਕਰਦੇ ਹਾਂ। 1764 ਤੋਂ 65 ਦੇ ਵਿੱਚ ਜਿਹੜਾ ਸੱਤਵਾਂ ਹਮਲਾ ਅਬਦਾਲੀ ਨੇ ਪੰਜਾਬ ਦੇ ਉੱਤੇ ਕੀਤਾ ਸੀ। ਵੱਡੇ ਘੱਲੂਘਾਰੇ ਤੋਂ ਬਾਅਦ ਵੀ ਸਿੱਖਾਂ ਦੀ ਜਿਹੜੀ ਕਾਰਵਾਈਆਂ ਸੀ ਪੰਜਾਬ ਦੇ ਵਿੱਚ ਚੱਲਦੀਆਂ ਰਹੀਆਂ। ਅਬਦਾਲੀ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਚਾਹੁੰਦਾ ਸੀ, ਇਸ ਕਰਕੇ ਉਸਨੇ ਸੱਤਵਾਂ ਜਿਹੜਾ ਹਮਲਾ ਕੀਤਾ ਸੀ। ਉਹ ਅੰਮ੍ਰਿਤਸਰ ਵਿਖੇ ਜਿਹੜਾ ਆਪਣੀ ਸੈਨਾ ਲੈ ਕੇ ਪੁੱਜਿਆ ਅਤੇ ਉੱਥੇ ਉਸ ਨੂੰ 30 ਸਿੱਖ ਹੀ ਮਿਲੇ, ਕਿਉਂਕਿ ਬਾਕੀ ਸਿੱਖ ਸੀ ਜਿਹੜੇ ਉਹ ਜੰਗਲਾਂ ਤੇ ਪਹਾੜਾਂ ਦੇ ਵਿੱਚ ਜਾ ਕੇ ਛੁਪ ਗਏ ਸੀ। ਉਸਨੇ ਉਹਨਾਂ ਨੂੰ ਮਾਰ ਦਿੱਤਾ। ਤਾਂ ਜਿਹੜੇ 30 ਸਿੱਖ ਉੱਥੇ ਅੰਮ੍ਰਿਤਸਰ ਮਿਲੇ ਸੀਗੇ, ਉਹਨਾਂ ਨੂੰ ਮਾਰ ਦਿੱਤਾ ਤੇ ਸਰਹੰਦ ਵੱਲ ਵਧਣਾ ਸ਼ੁਰੂ ਕਰ ਦਿੱਤਾ। ਰਸਤੇ ਦੇ ਵਿੱਚ ਉਸਨੇ ਜਿਹੜੇ ਵੀ ਲੋਕ, ਜਿਹੜੇ ਵੀ ਸਿੱਖ ਮਿਲਦੇ ਸਨ, ਉਹਨਾਂ ਨੂੰ ਉਹ ਮਾਰ ਦਿੰਦਾ ਸੀ।
ਤੇ ਰਸਤੇ ਦੇ ਵਿੱਚ ਜਦੋਂ ਸਰਹੰਦ ਵੱਲ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਸਿੱਖਾਂ ਨੇ ਉਹਦੇ ਉੱਤੇ ਛਾਪਾ ਮਾਰ ਯੁੱਧ ਪ੍ਰਣਾਲੀ ਵਿਧੀ ਦੀ ਵਰਤੋਂ ਕੀਤੀ ਤੇ ਸਿੱਖ ਸੈਨਾ ਨੂੰ ਤੰਗ ਕੀਤਾ, ਠੀਕ ਆ। ਉਹਨਾਂ ਤੇ ਸ਼ਸਤਰ ਲੁੱਟੇ, ਉਹਨਾਂ ਨੂੰ ਮਾਰਿਆ, ਠੀਕ ਆ। ਤਾਂ ਉਹ ਜੰਗਲਾਂ ਪਹਾੜਾਂ ਦੇ ਵਿੱਚੋਂ ਆਉਂਦੇ ਸੀਗੇ, ਇੱਕਦਮ ਸੈਨਾ ਦੇ ਉੱਤੇ ਹਮਲਾ ਕਰਦੇ ਸੀ, ਫਿਰ ਤੋਂ ਉਹਨਾਂ ਨੂੰ ਮਾਰ ਕੇ, ਲੁੱਟ ਮਾਰ ਕਰਕੇ ਫਿਰ ਤੋਂ ਜੰਗਲਾਂ ਦੇ ਵਿੱਚ ਜਾ ਵੜਦੇ ਸੀ। ਇਹਨੂੰ ਕਹਿੰਦੇ ਸੀ ਗੁਰੀਲਾ ਯੁੱਧ ਪ੍ਰਣਾਲੀ ਜਾਂ ਛਾਪਾ ਮਾਰ ਪ੍ਰਣਾਲੀ। ਪਰ ਉਹ ਸਿੱਖਾਂ ਨੂੰ ਖਤਮ ਕਰਨ ਵਿੱਚ ਅਸਫਲ ਰਿਹਾ। ਤੇ ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀਗਾ ਨੇ ਸੱਤਵਾਂ ਹਮਲਾ ਵੀ ਕੀਤਾ। ਸੱਤਵਾਂ ਹਮਲੇ ਵਿੱਚ ਕਿਹਾ ਸੀ ਉਹਨੇ ਕਿ ਮੈਂ ਸਿੱਖਾਂ ਨੂੰ ਪੂਰੀ ਤਰ੍ਹਾਂ ਖਤਮ ਕਰ ਦਊਂਗਾ, ਪਰ ਉਹ ਜਿਹੜਾ ਸੀ ਸਿੱਖਾਂ ਨੂੰ ਖਤਮ ਕਰਨ ਵਿੱਚ ਅਸਫਲ ਰਿਹਾ। ਤੇ ਜਦ ਉਹ ਵਾਪਸ ਕਾਬਲ ਚਲਾ ਗਿਆ ਤਾਂ ਸਿੱਖਾਂ ਨੇ ਅੰਮ੍ਰਿਤਸਰ ਵਿਖੇ ਜਿਹੜਾ ਸੀਗਾ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਸੀ। ਤਾਂ ਅੱਗੇ ਲਾਈਨ ਸਕਿਪ ਹੋ ਗਈ, ਤੇ ਇਹ ਲਿਖ ਲਿਓ ਕਿ ਜਦੋਂ ਵਾਪਸ ਕਾਬਲ ਚਲਾ ਗਿਆ ਤਾਂ ਅੰਮ੍ਰਿਤਸਰ ਵਿਖੇ ਸਿੱਖਾਂ ਨੇ ਧੂਮ-ਧਾਮ ਨਾਲ ਵਿਸਾਖੀ ਦਾ ਤਿਉਹਾਰ ਮਨਾਇਆ ਸੀ। ਨੈਕਸਟ ਆ ਜਾਂਦਾ ਹੈਗਾ ਅਬਦਾਲੀ ਦਾ ਅੱਠਵਾਂ ਹਮਲਾ। ਅਬਦਾਲੀ ਨੇ 1766 ਤੋਂ 67 ਦੇ ਵਿੱਚ ਅੱਠਵਾਂ ਹਮਲਾ ਕੀਤਾ ਸੀ ਪੰਜਾਬ ਦੇ ਉੱਤੇ। ਇਹ ਆਖਰੀ ਹਮਲਾ ਸੀ। ਅਹਿਮਦ ਸ਼ਾਹ ਅਬਦਾਲੀ ਨੇ ਪੰਜਾਬ ਦੇ ਵਿੱਚ ਆਪਣੀ ਸ਼ਕਤੀ ਅਤੇ ਸਨਮਾਨ ਨੂੰ ਮੁੜ ਕਾਇਮ ਕਰਨ ਦੇ ਉਦੇਸ਼ ਨਾਲ ਦਸੰਬਰ 1766 ਵਿੱਚ ਪੰਜਾਬ ਦੇ ਉੱਤੇ ਅੱਠਵੀਂ ਤੇ ਆਖਰੀ ਵਾਰ ਹਮਲਾ ਕੀਤਾ। ਇਸ ਵਾਰੀ ਸਿੱਖਾਂ ਨੇ ਪਹਾੜਾਂ ਅਤੇ ਜੰਗਲਾਂ ਵੱਲ ਨੱਸਣ ਦੀ ਬਜਾਏ ਅਬਦਾਲੀ ਦੇ ਨਾਲ ਸਿੱਧਾ ਟੱਕਰ ਲੈਣ ਦਾ ਫੈਸਲਾ ਕੀਤਾ। ਕਿ ਪਹਿਲਾਂ ਤਾਂ ਜਿਹੜਾ ਸਿੱਖ ਸੀ ਉਹ ਅਬਦਾਲੀ ਦੇ ਨਾਲ ਨਹੀਂ ਲੜਦੇ ਸੀ, ਪਰ ਅੱਠਵੇਂ ਹਮਲੇ ਦੇ ਦੌਰਾਨ ਸਿੱਖਾਂ ਨੇ ਅਬਦਾਲੀ ਨਾਲ ਸਿੱਧਾ ਟੱਕਰ ਲੈਣ ਦਾ ਫੈਸਲਾ ਕੀਤਾ। ਅਬਦਾਲੀ ਨੇ ਸਿੱਖਾਂ ਵਿਰੁੱਧ ਕਾਰਵਾਈ ਕਰਨ ਲਈ ਕਈ ਕਈ ਪਾਸੇ ਮੁਹਿੰਮਾਂ ਭੇਜੀਆਂ ਸੀ, ਪਰ ਲਗਭਗ ਇਹਨਾਂ ਸਾਰੀਆਂ ਮੁਹਿੰਮਾਂ ਨੂੰ ਹਾਰ ਦਾ ਜਿਹੜਾ ਮੂੰਹ ਵੇਖਣਾ ਪਿਆ। ਅੰਤ ਵਿੱਚ ਉਹਨਾਂ ਨੇ ਇਹ ਗੱਲ ਜਾਣ ਲਈ ਕਿ ਹੁਣ ਸਿੱਖਾਂ ਨੂੰ ਕਾਬੂ ਹੇਠ ਰੱਖਣਾ ਬੜਾ ਅਸੰਭਵ ਹੈ। ਅਬਦਾਲੀ ਸਿੱਖਾਂ ਦੀ ਸ਼ਕਤੀ ਨੂੰ ਕੁਚਲਣ ਦੇ ਵਿੱਚ ਅਸਫਲ ਰਿਹਾ। ਠੀਕ ਹੈ। ਅਬਦਾਲੀ ਨੇ ਪੰਜਾਬ ਦੇ ਉੱਤੇ ਕਈ ਵੱਖ-ਵੱਖ ਕਾਰਨਾਂ ਕਰਕੇ ਅੱਠ ਹਮਲੇ ਕੀਤੇ, ਪਰ ਬਾਅਦ ਵਿੱਚ ਉਹਦਾ ਮੁੱਖ ਸੀਗਾ ਕਿ ਸਿੱਖਾਂ ਨੂੰ ਖਤਮ ਕਰਨਾ, ਪਰ ਉਹ ਸਿੱਖਾਂ ਨੂੰ ਕਿਸੇ ਵੀ ਕਾਰਨ ਕਰਕੇ ਸਿੱਖ ਖਤਮ ਨਹੀਂ ਹੋਏ, ਨਹੀਂ ਕਰ ਸਕਿਆ। ਬਹੁਤ ਸਾਰੀਆਂ ਅਸਫਲਤਾਵਾਂ ਦੇ ਹੋਰ ਵੀ ਕਾਰਨ ਸਨ, ਠੀਕ ਆ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਕੀਤਾ ਅਬਦਾਲੀ ਕੌਣ ਸੀਗਾ, ਅਬਦਾਲੀ ਦੇ ਹਮਲੇ ਦੇ ਕੀ ਕਾਰਨ ਸੀਗੇ, ਠੀਕ ਆ, ਤੇ ਅੱਠ ਹਮਲੇ ਕਿਵੇਂ ਕਿਵੇਂ ਦੇ ਸੀਗੇ। ਤਾਂ ਨੈਕਸਟ ਵੀਡੀਓ ਵਿੱਚ ਕਰਾਂਗੇ ਅਹਿਮਦ ਸ਼ਾਹ ਅਬਦਾਲੀ ਦੀ ਅਸਫਲਤਾਵਾਂ ਦੇ ਕਾਰਨ ਤੇ ਅਬਦਾਲੀ ਦੇ ਪੰਜਾਬ ਦੇ ਉੱਤੇ ਹਮਲੇ ਜਿਹੜੇ ਕੀਤੇ ਸੀ, ਉਹਦੇ ਪੰਜਾਬ ਦੇ ਉੱਤੇ ਕੀ ਪ੍ਰਭਾਵ ਪਏ, ਕੀ ਸਿੱਟੇ ਨਿਕਲੇ, ਠੀਕ ਆ, ਤਾਂ ਇਹ ਡਿਸਕਸ ਕਰਾਂਗੇ। ਤਾਂ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰ ਦਿਓ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ thank you. ਜੇਕਰ ਕਿਸੇ ਦਾ ਕੋਈ ਵੀ ਡਾਊਟ ਹੋਵੇ ਤਾਂ ਉਹ ਕਮੈਂਟ ਕਰ ਸਕਦਾ ਹੈਗਾ।